ਸਤਿ ਸ਼੍ਰੀ ਅਕਾਲ ਜੀ, ਮੈਂ ਤਜਿੰਦਰਪਾਲ ਸਿੰਘ ਤੇ ਤੁਸੀਂ ਦੇਖ ਰਹੇ ਹੋ Dainik Savera ਟੀਵੀ। ਫਾਜ਼ਿਲਕਾ ਦਾ ਹੜ੍ਹ ਪੀੜਤਾਂ ਦੀ ਵਿਅਥਾ ਸੁਣਨ ਅੱਜ ਸੁਖਜਿੰਦਰ ਸਿੰਘ ਰੰਧਾਵਾ ਆਏ ਨੇ, ਜਿਨ੍ਹਾਂ ਇੱਥੇ ਆ ਕੇ ਲੋਕਾਂ ਦੇ ਹਾਲ ਜਾਣੇ ਨੇ। ਇਹਨਾਂ ਤੋਂ ਜਾਣਦੇ ਆ ਵੀ ਕਿਸ ਤਰ੍ਹਾਂ ਦੀ ਜਿਹੜੀ ਹੈ ਕਾਂਗਰਸ ਪਾਰਟੀ ਤੇ ਉਹਨਾਂ ਵੱਲੋਂ ਇੱਥੇ ਇਹਨਾਂ ਦੀ ਮਦਦ ਕੀਤੀ ਜਾ ਰਹੀ ਹੈ। ਹਾਂਜੀ।
ਦੇਖੋ, ਪਹਿਲੀ ਗੱਲ ਤੇ ਇੱਥੋਂ ਫਿਰੋਜ਼ਪੁਰ ਤੋਂ ਲੈ ਕੇ ਆਪਾਂ ਜੇ ਚੱਲੀਏ ਤੇ ਪਠਾਨਕੋਟ ਤੱਕ ਇਹ ਹੜ੍ਹਾਂ ਦੀ ਮਾਰ ਵਿੱਚ ਪੂਰਾ ਹੀ ਬਾਰਡਰ ਡਿਸਟ੍ਰਿਕਟ ਜਿਹੜਾ ਉਹ ਆ ਗਿਆ, ਜਿੱਥੇ ਪੰਜਾਬ ਸਰਕਾਰ ਦੀ ਬਹੁਤ ਵੱਡੀ ਜ਼ਿੰਮੇਵਾਰੀ ਬਣਦੀ ਸੀ, ਉੱਥੇ ਹੀ ਬਰਾਬਰ ਤੇ ਕੇਂਦਰ ਸਰਕਾਰ ਦੀ ਜ਼ਿੰਮੇਵਾਰੀ ਬਣਦੀ। ਸਾਨੂੰ ਇਹਦੀ ਜਿੱਦਾਂ ਪਿੰਡ ਵਾਲਿਆਂ ਦੀ ਸਾਰਿਆਂ ਦੀ ਡਿਮਾਂਡ ਹੈ ਕਿ ਜਿੱਦਾਂ ਜਿੰਨੀ ਦੇਰ ਤੁਸੀਂ ਨਹੀਂ ਬਣਦੇ, ਉਨੀ ਦੇਰ ਅਸੀਂ ਬਚ ਨਹੀਂ ਸਕਦੇ। ਤੇ ਤੁਸੀਂ ਫਿਰੋਜ਼ਪੁਰ ਤੋਂ ਲੈ ਕੇ ਗੁਰਦਾਸਪੁਰ ਤੱਕ, ਪਠਾਨਕੋਟ ਤੱਕ ਜਿਹੜੀ ਤੁਸੀਂ ਬਣਨੀ ਹੈ, ਇਹ ਅਸੀਂ ਬਾਰਡਰ ਦੇ ਨਾਲ ਨਾਲ ਚੱਲਦੇ ਨੇ। ਇਹ ਨੈਸ਼ਨਲ ਸਿਕਿਉਰਿਟੀ ਦਾ ਵੀ ਖਤਰਾ ਔਰ ਜਿਹੜੇ ਦੁਸ਼ਮਣ ਨੇ ਸਾਡੇ ਨਾਲ ਗੁਆਂਢੀ ਬੈਠੇ, ਉਹਨਾਂ ਦਾ ਸਾਨੂੰ ਵੱਧ ਖਤਰਾ। ਇਹਦੇ ਤੇ ਪ੍ਰਧਾਨ ਮੰਤਰੀ ਜੀ ਨੂੰ ਇੱਥੇ ਆ ਕੇ ਅਨਾਉਂਸਮੈਂਟ ਕਰਨੀ ਚਾਹੀਦੀ ਹੈ ਕਿ ਜਿਹੜੀ ਜਿੰਨੀ ਤੁਸੀਂ ਆ, ਇਹਨੂੰ ਇਮੀਡੀਏਟਲੀ ਅਸੀਂ ਤਿਆਰ ਕਰਾਵਾਂਗੇ। ਤੇ ਨਾਲੇ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਜਿੱਥੇ ਜਿੱਥੇ ਮੋਰਚੇ ਬਣੇ, ਉਹਨਾਂ ਦਾ ਇਹੋ ਜਿਹਾ ਕੋਈ ਹੱਲ ਕੀਤਾ ਜਾਏ ਕਿ ਉਹਦੀ ਰਿਪੇਅਰ ਕਰਨ ਲੱਗਿਆ ਤੁਸੀਂ ਉਹਨੂੰ ਮਿ- ਮਿੱਟੀ ਪਾ ਕੇ ਪੋਲਾ ਕਰ ਜਾਂਦੇ ਹੋ ਤੇ ਉੱਥੋਂ ਹੀ ਦਰਿਆ ਟੁੱਟੇ ਨਹੀਂ ਜਾਂਦਾ। ਦੂਸਰੀ ਚੀਜ਼ ਜਿਹੜੀ ਹੈ ਕਿ ਜਿਹੜੇ ਲਾਗੇ ਨਾਲੇ ਨੇ, ਅੱਜ ਵੀ ਇਹ ਤੁਹਾਡੇ ਨਾਲ ਜਾ ਰਹੀ ਹੈ ਸੇਮ ਨਾਲਾ, ਸੇਮ ਨਾਲਾ, ਇਹਦੇ ਵਿੱਚ ਇਹ ਸਾਰੇ ਤੁਸੀਂ ਮੇਰੇ ਖਿਆਲ ਅੱਧੇ ਪੰਜਾਬ ਦਾ ਪਾਣੀ ਇਹਦੇ ਚ ਆ ਰਿਹਾ ਤੇ ਤੁਹਾਡਾ ਪਾਣੀ ਇਸ ਕਰਕੇ ਵੀ ਉੱਤਰ ਰਿਹਾ।
ਚੱਲ ਬਣ ਰਹੇ ਨੇ ਜੀ।
ਇਹਦਾ ਵੀ ਹੱਲ ਹੋਣਾ ਚਾਹੀਦਾ। ਚਲੋ, ਇਹ ਪੰਜਾਬ ਗਵਰਨਮੈਂਟ ਦਾ ਕੰਮ ਹੈ, ਉਹਨੂੰ ਦੇਖਣਾ ਚਾਹੀਦਾ। ਪਰ ਜਿਹੜੀ ਉਹ ਅਸੀਂ ਮੈਂ ਉੱਥੋਂ ਦਾ ਗੁਰਦਾਸਪੁਰ ਤੋਂ ਐਮਪੀ ਹਾਂ ਬਾਰਡਰ ਦਾ, ਘੁਬਾਇਆ ਸਾਹਿਬ ਨੇ ਤੇ ਅੰਮ੍ਰਿਤਸਰ ਤੋਂ ਆਪਣੇ ਔਜਲਾ ਸਾਹਿਬ ਨੇ, ਤਿੰਨੇ ਜਾ ਕੇ ਅਸੀਂ ਪਾਰਲੀਮੈਂਟ ਦੇ ਵਿੱਚ ਇੱਕੋ ਹੀ ਮੰਗ ਤੇ ਸਭ ਤੋਂ ਵੱਡੀ ਮੰਗ ਹੈ ਕਿ ਜੇ ਅਠਾਸੀ ਹੜ੍ਹ ਆਇਆ, ਤੁਹਾਡੇ ਤੇਈ ਚ ਵੀ ਆ ਗਿਆ, ਤੇਰਾਂ ਚ ਵੀ ਆਇਆ, ਗਿਆਰਾਂ ਚ ਵੀ ਆਇਆ, ਤੁਹਾਡੇ ਤੇ ਹਰ ਵਾਰੀ ਦੂਜੇ ਤੀਜੇ ਸਾਲ ਹੀ ਤੁਹਾਡੇ ਹੜ੍ਹ ਆਉਣ ਲੱਗ ਪੈਂਦਾ। ਇਹਦਾ ਜੇ ਸਹੀ ਹੱਲ ਹੈ, ਜੋ ਇੱਕ ਬੈਠਾ ਸੀ ਜਿਹੜੇ ਵਿਚਾਰੇ ਉਹ ਸਾਹਮਣੇ ਡੇਰੇ ਵਾਲੇ, ਉਹਨਾਂ ਨੇ ਕਿਹਾ ਜੀ ਸਾਡਾ ਤਾਂ ਇੱਕੋ ਹੀ ਹੱਲ ਜੇ, ਜੇ ਤੁਸੀਂ ਬਣ ਜੇ ਤੇ ਅਸੀਂ ਬਚ ਜਾਵਾਂਗੇ। ਤੇ ਸਾਨੂੰ ਸਾਰਾ ਧਿਆਨ ਸਾਰੀਆਂ ਪਾਰਟੀਆਂ ਨੂੰ, ਆਪਾਂ ਹੁਣ ਬਲੇਮ ਗੇਮ ਕਰੀਏ ਕਿ ਜੀ ਉਹਨੇ ਨਹੀਂ ਕੀਤਾ, ਉਹਨੇ ਨਹੀਂ ਕੀਤਾ, ਸਾਰਿਆਂ ਨੂੰ ਮੁੱਖ ਮੰਤਰੀ ਦੀ ਜ਼ਿੰਮੇਵਾਰੀ ਬਣਦੀ ਆ ਕਿ ਆਲ ਪਾਰਟੀ ਮੀਟਿੰਗ ਬੁਲਾਉਂਦਾ, ਉਹਦੇ 'ਚ ਸਾਰਿਆਂ ਨੂੰ ਲੈ ਕੇ ਉਹਨਾਂ ਨੂੰ ਕਹਿੰਦਾ ਕਿ ਆਓ ਇਕੱਠੇ ਹੋਈਏ ਤੇ ਜਾ ਕੇ ਪ੍ਰਧਾਨ ਮੰਤਰੀ ਨਾਲ, ਸਰਕਾਰ ਦੇ ਨਾਲ ਆਪਾਂ ਗੱਲ ਕਰੀਏ ਕਿ ਪੰਜਾਬ ਜੇ ਹੜ੍ਹਾਂ ਨਾਲ ਵੀ ਲੜਾਈ ਲੜਦਾ ਤੇ ਪਾਕਿਸਤਾਨ ਨਾਲ ਵੀ ਲੜਦਾ ਤੇ ਦੇਸ਼ ਦੀ ਰੱਖਿਆ ਵੀ ਕਰਦਾ, ਉਹਨੂੰ ਜੇ ਮਜ਼ਬੂਤ ਰੱਖਣਾ ਤੇ ਸਾਡੇ ਬੰਨ੍ਹ ਜਿਹੜੇ ਨੇ ਇਹਨਾਂ ਨੂੰ ਮਜ਼ਬੂਤ ਕਰਨਾ ਪਏਗਾ।
ਸਭ ਤੋਂ ਵੱਡੀ ਇਹ ਜੋਸ਼ਨ ਸਾਹਿਬ, ਡਾਕਟਰ ਸਾਹਿਬ ਬੈਠੇ ਨੇ, ਐਮਐਲਏ ਸਾਹਿਬ, ਇਹਨਾਂ ਦੇ ਪਿਤਾ ਜੀ ਨੂੰ ਪਤਾ, ਗ- ਵੱਡੇ ਗਬਾਇਆ ਸਾਹਿਬ ਨੂੰ, ਕਿ ਅ- ਇਹਦੇ ਤੋਂ ਪਹਿਲਾਂ ਇੱਕ ਸਟੇਟ ਕੰਟਰੋਲ ਬੋਰਡ ਹੁੰਦਾ ਜਿਹਦਾ ਚੀਫ ਮਿਨਿਸਟਰ ਚੇਅਰਮੈਨ ਹੁੰਦਾ। ਉਹਦੀ ਉਹਦੇ ਚ ਅਸੀਂ ਐਮਪੀ ਤੇ ਜਿਹੜੇ ਉਹਦੇ ਬਾਰਡਰ ਦੇ ਐਮਐਲਏ, ਜਿਹੜੇ ਜਿਹੜੇ ਦਰਿਆਵਾਂ ਦੇ ਨੇੜੇ ਵਾਲੇ ਐਮਐਲਏ ਨੇ, ਉਹ ਸਾਰੇ ਉਹਦੇ ਮੈਂਬਰ ਹੁੰਦੇ ਨੇ। ਉਹਦੀ ਅਜੇ ਤੱਕ ਮੀਟਿੰਗ ਨਹੀਂ ਕਦੀ ਬੁਲਾਈ। ਇਹ ਤੇ ਦੇਖਣਾ ਚਾਹੀਦਾ ਕਿ ਮੀਟਿੰਗ ਕਿਉਂ ਨਹੀਂ ਬੁਲਾਈ ਗਈ, ਕਿਉਂ ਨਹੀਂ ਲਿਆ ਗਿਆ ਕਿ ਕੀ ਸਾਡੇ ਤੱਕ ਆਏਗਾ। ਭਾਖੜਾ ਡੈਮ ਦੇ ਵਿੱਚੋਂ ਕਿਉਂ ਨਹੀਂ ਅਜੇ ਤੱਕ ਡਿਪਟੀ ਕਮਿਸ਼ਨਰ ਰੋਪੜ ਆਪਣੀ ਸਟੇਟਮੈਂਟ ਕਿਉਂ ਨਹੀਂ ਦੇ ਰਿਹਾ ਕਿ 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 ਮੈਟਰੋਲੋਜੀ ਡਿਪਾਰਟਮੈਂਟ ਆਫ ਜਿਹੜਾ ਮੌਸਮ ਵਿਭਾਗ ਹੈ, ਉਹਨੇ ਸੱਤ ਦਿਨ ਪਹਿਲਾਂ ਕਹਿ ਦਿੱਤਾ ਸੀ ਕਿ ਪੰਜਾਬ 'ਚ ਹੜ੍ਹ ਆਉਣਗੇ, ਉਹਦੇ ਤੇ ਕਿਉਂ ਨਹੀਂ ਐਕਸ਼ਨ ਕੀਤਾ ਗਿਆ? ਤੁਸੀਂ ਇੱਥੋਂ ਦੀ ਗੱਲ ਕਰਦੇ ਹੋ, ਤੁਸੀਂ ਅੱਗੇ ਆ ਜਾਓ ਗੁਰਦਾਸਪੁਰ, ਉੱਥੇ ਇਹ ਜਿਹੜਾ ਵੀਹ ਸਤੰਬਰ ਤੱਕ ਪਾਣੀ ਰੱਖਣਾ ਸੀ, ਵੀਹ ਅਕਤੂਬਰ ਤੱਕ ਜਿੰਨਾ ਰੱਖਣਾ ਸੀ, ਇਕੱਤੀ ਸਤੰਬਰ ਤੱਕ ਉਹ ਪਾਣੀ ਵਧਾਉਂਦੇ ਗਏ ਤੇ ਉੱਥੇ ਮਾਧੋਪੁਰ ਜਿਹੜਾ ਹੈੱਡ ਵਰਕਸ ਹੈ ਉਹਦੇ ਗੇਟ ਹੀ ਟੁੱਟ ਗਏ। ਤੇ ਉਹ ਰਿਸਪੌਂਸਿਬਿਲਿਟੀ ਤੇ ਕਿਸੇ ਦੀ ਫਿਕਸ ਹੋਣੀ ਚਾਹੀਦੀ ਹੈ ਨਾ ਕਿ ਉਹ ਪਾਣੀ ਅਜੇ ਵੀ ਨਹੀਂ ਰੁਕ ਰਿਹਾ। ਜਿਹੜਾ ਇਸ- ਆ ਉਹਦੇ ਚ ਰਣਜੀਤ ਸਾਗਰ ਡੈਮ ਦਾ ਪਾਣੀ ਉਹ ਕਿੱਦਾਂ ਜਾਊਗਾ? ਸਭ ਤੋਂ ਵੱਡੀ ਗੱਲ ਉੱਥੇ ਇਹ ਹੋਈ ਕਿ ਉਹ ਜਿੱਥੇ ਬਸੰਤਰ ਨਾਲਾ ਪਾਕਿਸਤਾਨ ਵਾਲੇ ਪਾਸੇ ਸਾਈਡ ਤੋਂ ਆਉਂਦਾ, ਜਿਸ ਵੇਲੇ ਉਹਦਾ ਪਾਣੀ ਆਉਂਦਾ ਤੇ ਪਿੱਛੇ ਰਾਵੀ 'ਚ ਨਹੀਂ ਛੱਡਿਆ ਜਾਂਦਾ। ਐਤਕੀ ਪਹਿਲੀ ਵਾਰੀ ਹੋਇਆ ਹਿਸਟਰੀ 'ਚ ਕਿ ਦੋਵੇਂ ਪਾਣੀ ਇਕੱਠੇ ਛੱਡ ਦਿੱਤੇ ਗਏ। ਜਿਹੜੀ ਗੁਰਦਾਸਪੁਰ ਤੇ ਅੰਮ੍ਰਿਤਸਰ ਦੀ ਜਿਹੜਾ ਡੁੱਬਿਆ, ਉਹ ਇਸ ਕਰਕੇ ਡੁੱਬਿਆ ਕਿ ਸਾਰਾ ਪਾਣੀ ਇਕੱਠਾ ਹੀ ਛੱਡ ਦਿੱਤਾ ਗਿਆ। ਤੇ ਇਸੇ ਤਰ੍ਹਾਂ ਹੀ ਕੋਈ ਪਲੈਨਿੰਗ ਨਹੀਂ। ਸਤਲੁਜ, ਬਿਆਸ, ਜਿੱਥੇ ਵੀ ਕਿਤੇ ਚਲੇ ਜਾਓ, ਤਬਾਹੀ ਮਚੀ ਆ। ਇਹ ਤਬਾਹੀ ਇਸ ਕਰਕੇ ਮਚੀ ਆ ਕਿ ਐਡਮਿਨਿਸਟ੍ਰੇਸ਼ਨ ਨੇ, ਸਰਕਾਰ ਨੇ ਧਿਆਨ ਨਹੀਂ ਕੀਤਾ। ਉਹਦੀ ਮੰਗ ਕਰਦੇ ਹਾਂ ਕਿ ਜਿਹੜਾ ਲੋਕਾਂ ਦਾ ਨੁਕਸਾਨ ਹੋਇਆ, ਮੁੱਖ ਮੰਤਰੀ ਸਾਹਿਬ, ਜੇ ਕੋਈ ਕਹੀ ਜਾਂਦੀ ਕਿ ਸਾਡਾ ਜੀਐਸਟੀ ਦਾ ਪੈਸਾ ਦਿਓ, ਸਾਡਾ ਉਹਦਾ ਦਿਓ, ਇਹ ਆਰਡੀਐਫ ਦਾ ਪੈਸਾ ਦਿਓ, ਆ ਸਾਰੇ ਤੁਸੀਂ ਖੜੇ ਹੋ, ਆਰਡੀਐਫ ਦਾ ਪੈਸਾ ਅਸੀਂ ਨਹੀਂ ਕਿਤੇ ਵੀ ਲਾ ਸਕਦੇ, ਕੋਈ ਹੜ੍ਹਾਂ 'ਚ ਨਹੀਂ ਲਾਇਆ ਜਾ ਸਕਦਾ, ਉਹ ਪੈਸਾ ਲੱਗੇਗਾ ਜਿਸ ਕੰਮ ਲਈ ਹੈ। ਇਹਨੂੰ ਮੁੱਖ ਮੰਤਰੀ ਨੂੰ ਅਜੇ ਤੱਕ ਨਹੀਂ ਸਮਝ ਆ ਰਹੀ ਕਿ ਆਮ ਆਦਮੀ ਪਾਰਟੀ ਕਲੀਨਿਕ ਬੰਦ ਉਹਨਾਂ ਨੇ ਕਰਾ ਦਿੱਤੇ। ਜਦੋਂ ਇਹਨਾਂ ਨੇ ਨਾਂ ਬਦਲੇ, ਉਹਦੇ ਬਾਅਦ ਪੈਸੇ ਹੈਲਥ ਡਿਪਾਰਟਮੈਂਟ ਦੇ ਆਏ। ਜਿਹੜਾ ਜਿਸ ਅਹ, ਉਹਦੇ ਅਕਾਊਂਟ 'ਚ ਪੈਸਾ ਹੈਗਾ, ਉਹ ਪੈਸਾ ਖਰਚਿਆ ਜਾ ਸਕਦਾ। ਮੁੱਖ ਮੰਤਰੀ ਨੂੰ ਇਹਦੀ ਵੱਖਰੀ ਮੰਗ ਰੱਖਣੀ ਚਾਹੀਦੀ ਹੈ। ਅਸੀਂ ਜਿਹੜਾ ਪੰਜਾਬ ਦਾ ਰਾਈਟ ਬਣਦਾ, ਜਿਹੜੇ ਨੇ ਪੰਜਾਹ ਕਰੋੜ, ਪੰਜਾਹ ਹਜ਼ਾਰ ਕਰੋੜ ਜਾਂ ਜੋ ਕਰੋੜ ਵੀ ਲਿਖੇ ਨੇ, ਉਹ ਪੰਜਾਬ ਦੇ ਅਲੱਗ ਪੈਸੇ, ਉਹਦੇ ਨਾਲ ਪੰਜਾਬ ਦੀ ਡਿਵੈਲਪਮੈਂਟ ਹੋਣੀ ਹੈ। ਇਹ ਜਿਹੜੀ ਚੀਜ਼ ਹੈ, ਇਹ ਭਾਖੜਾ ਬੈਨ- ਬਿਆਸ ਮੈਨੇਜਮੈਂਟ ਦੀ ਨਲਾਇਕੀ ਆ। ਉਹਨੇ ਟਾਈਮ ਟਾਈਮਲੀ ਪਾਣੀ ਜਿਹੜਾ ਰਿਲੀਜ਼ ਕਰਨਾ ਸੀ, ਉਹ ਨਹੀਂ ਕੀਤਾ। ਲੇਕ ਭਰ ਗਈ, ਲੇਕ ਤੋਂ ਵੱਧ ਪਾਣੀ ਹੋ ਗਿਆ ਤੇ ਇੱਕਦਮ ਸਾਰੇ ਗੇਟ ਖੋਲ੍ਹ ਦਿੱਤੇ। ਜੇ ਇਹੋ ਗੇਟਾਂ ਨੂੰ ਥੋੜ੍ਹਾ ਥੋੜ੍ਹਾ ਕਰਕੇ ਕਰਦੇ ਤੇ ਮੇਰੇ ਖਿਆਲ ਪੰਜਾਬ 'ਚ ਤਬਾਹੀ ਕਦੀ ਵੀ ਨਾ ਮੱਚਦੀ।
ਅੱਜ ਅਸੀਂ ਸਵੇਰ ਦੇ ਅ, ਲੱਗੇ ਆ ਖਡੂਰ ਸਾਹਿਬ ਹਲਕੇ ਤੋਂ ਲੈ ਕੇ ਤੇ ਹੁਣ ਅਖੀਰਲਾ ਫਾਜ਼ਿਲਕਾ ਤੱਕ ਪਹੁੰਚੇ ਆ।
ਔਰ ਹਰ ਜਗ੍ਹਾ ਤੇ ਸਾਡੇ ਸਾਥੀ ਕੌਣੀ ਸਾਹਿਬ, ਘੁਬਾਇਆ ਸਾਹਿਬ, ਬਿੱਟੂ ਜੀ, ਕਾਂਗਰਸ ਦੀਆਂ ਵੱਖ-ਵੱਖ ਜ਼ਿਲ੍ਹਿਆਂ ਤੋਂ ਵੀ ਟੀਮਾਂ ਲੱਗੀਆਂ ਹੋਈਆਂ ਰਾਹਤ ਸਮੱਗਰੀਆਂ ਪ- ਪਹੁੰਚਾਉਣ ਤੇ ਸਾਰਾ ਸਮਾਨ ਦੇਣ ਵਾਸਤੇ। ਜਿਸ ਤਰੀਕੇ ਦੀ ਬਰਬਾਦੀ ਹੋਈ ਹੈ, ਮੈਨੂੰ ਲੱਗਦਾ ਕਿ ਇਹ ਅਠਾਸੀ ਤੋਂ ਵੀ ਜ਼ਿਆਦਾ ਜ਼ਿਆਦਾ ਬਰਬਾਦੀ ਹੋਈ ਹੈ। ਇਹਦੇ ਪਿੱਛੇ ਸਰਕਾਰ ਦੀਆਂ ਨਲਾਇਕੀਆਂ ਤੇ ਨਾਕਾਮੀਆਂ ਦਾ ਹੱਥ ਹੈ। ਸਮਾਂ ਆਉਣ ਤੇ ਉਹ ਸਾਰੀਆਂ ਉਜਾਗਰ ਕਰਾਂਗੇ, ਲੇਕਿਨ ਹੁਣ ਸਮਾਂ ਸ਼ੋਭਾ ਨਹੀਂ ਦਿੰਦਾ। ਸਾਰੇ ਰਲ ਮਿਲ ਕੇ ਇਸ ਅ, ਇਸ ਹੜ੍ਹਾਂ ਦੇ ਨਾਲ, ਇਸ ਵਿਪਤਾ ਦੇ ਨਾਲ ਸਾਨੂੰ ਨਿਬੜਨਾ ਚਾਹੀਦਾ ਹੈ। ਮੇਰੀ ਸਾਰਿਆਂ ਨੂੰ, ਪੰਜਾਬੀਆਂ ਨੂੰ ਤੇ ਖਾਸ ਕਰਕੇ ਕਾਂਗਰਸ ਦੇ ਹਰ ਵਰਕਰ ਨੂੰ ਇਹ ਬੇਨਤੀ ਹੈ ਕਿ ਆਪਣੇ ਘਰਾਂ ਚੋਂ ਨਿਕਲ ਕੇ ਆਪਾਂ ਹਰ ਹਾਲਤ ਅਗਲੇ ਪੰਦਰਾਂ ਵੀਹ ਦਿਨ, ਜਿੰਨਾ ਚਿਕਰ ਇਹ ਸੈਟਲ ਨਹੀਂ ਹੋ ਜਾਂਦਾ, ਸਾਰਾ ਕੁਝ ਸਹੀ ਨਹੀਂ ਹੋ ਜਾਂਦਾ, ਉਨਾ ਚਿਕਰ ਅਸੀਂ ਪੰਜਾਬੀਆਂ ਦਾ ਸਾਥ ਦੇ ਕੇ ਉਹਨਾਂ ਦੀ ਇਸ ਔਖੀ ਘੜੀ ਦੇ ਵਿੱਚ ਨਾਲ ਖੜੇ ਰਹੀਏ। ਹਮੇਸ਼ਾ ਨਾਲ ਖੜੇ ਹਾਂ ਔਰ ਕਿਸੇ ਚੀਜ਼ ਦੀ ਜ਼ਰੂਰਤ ਹੋਈ, ਸਾਡੀਆਂ ਸਰਕਾਰਾਂ ਤਾਂ ਹੈ ਨਹੀਂ, ਨਾ ਦਿੱਲੀ 'ਚ ਨਾ ਇੱਥੇ, ਲੇਕਿਨ ਅਸੀਂ ਲੋਕਾਂ ਦਾ ਸਾਥ ਦਿੰਦੇ ਰਵਾਂਗੇ।
देखिए, जो बाढ़ का पानी है वो गांव में घुस गया है और ये जो दरिया है वो समुंदर जैसा हो गया है, कोई और छोर दिखाई नहीं दे रहा है। और ऐसे में अपने गांव छोड़ के, पिंड छोड़ के सब पारों में झोपड़ी बना बना के रह रहे हैं। बहुत कष्ट में लोग अपना जीवन बिता रहे हैं। भोजन नहीं है, कपड़े नहीं हैं, दवाइयाँ नहीं हैं, मवेशी के लिए चारा नहीं है। और ये सब काम हमारे कांग्रेस के कार्यकर्ता, संगत के लोग सब मिलजुल के सब काम कर रहे हैं। लेकिन सरकार, न केंद्र की सरकार न राज्य की सरकार, कोई सहायता नहीं दे रही है। और पूरे पंजाब में जो बाढ़ग्रस्त क्षेत्र है वहाँ बहुत ही तकलीफ़ है। आज सुबह से लेके अभी तक के हम लोग लगभग बारह घंटा से हम लोग घूम रहे हैं और देख रहे हैं लोग किन परिस्थितियों में आ, दिन काट रहे हैं।
ਫਾਜ਼ਿਲਕਾ ਦੇ ਹੜ੍ਹ ਭਰ ਪ੍ਰਭਾਵਿਤ ਇਲਾਕਿਆਂ ਵਿੱਚ ਪੰਜਾਬ ਕਾਂਗਰਸ ਦੀ ਟੀਮ ਪਹੁੰਚੀ, ਜਿਸ ਨੂੰ ਕਿ ਪੰਜਾਬ ਕਾਂਗਰਸ ਦੇ ਮਾਮਲਿਆਂ ਦੇ ਇੰਚਾਰਜ Bhupesh Baghel, ਅਮਰਿੰਦਰ ਸਿੰਘ ਰਾਜਾ ਵੜਿੰਗ ਅਤੇ ਸੁਖਜਿੰਦਰ ਸਿੰਘ ਰੰਧਾਵਾ ਵਰਗੇ ਲੀਡਰ, ਜਿਨ੍ਹਾਂ ਨੇ ਫਾਜ਼ਿਲਕਾ ਦੇ ਹੜ੍ਹ ਪ੍ਰਭਾਵਿਤ ਇਲਾਕੇ ਵਿੱਚ ਆ ਕੇ ਲੋਕਾਂ ਦੀਆਂ ਮੁਸੀਬਤਾਂ ਨੂੰ ਜਾਣਿਆ ਤੇ ਉਹਨਾਂ ਨੂੰ ਹੱਲ ਕਰਾਉਣ ਦਾ ਭਰੋਸਾ ਦਿੱਤਾ। ਧੰਨਵਾਦ ਜੀ। ਮੈਂ ਤਜਿੰਦਰਪਾਲ ਸਿੰਘ, Dainik Savera ਟੀਵੀ।